ਸੋ ਤਰਨਤਾਰਨ ਜਿਮਨੀ ਚੋਣ ਦਾ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਹੈ। Sromniakalidal ਦੀ ਗੱਲਬਾਤ ਕੀਤੀ ਜਾਏ ਤਾਂ ਉਹਨਾਂ ਦੁਆਰਾ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਤੇ ਵੱਖ ਵੱਖ-ਵੱਖ ਸਿਆਸੀ ਧਿਰਾਂ ਨੇ ਉਹ ਵੀ ਜਿਹੜਾ ਆਪੋ ਆਪਣਾ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ। ਸਾਡੇ ਨਾਲ Sromniakalidal ਤੋਂ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਹਾਜ਼ਰ ਨੇ, ਗੱਲਬਾਤ ਕਰ ਰਹੇ ਨੇ। ਚੀਮਾ ਸਾਹਿਬ, ਚੋਣ ਪ੍ਰਚਾਰ ਚੱਲ ਰਿਹਾ ਹੈ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ?
ਦੇਖੋ, ਅਕਾਲ ਪੁਰਖ ਦੀ ਬਖਸ਼ਿਸ਼ ਦੇ ਸਦਕਾ ਇਤਿਹਾਸਕ ਹਲਕੇ ਤਰਨਤਾਰਨ ਦੀ ਸੰਗਤ ਵੱਲੋਂ ਬਹੁਤ ਵੱਡਾ ਸਮਰਥਨ ਐਤਕੀ Sromniakalidal ਨੂੰ ਮਿਲ ਰਿਹਾ। ਭਾਵੇਂ ਤਰਨਤਾਰਨ ਸ਼ਹਿਰ ਹੈ, ਭਾਵੇਂ ਪਿੰਡ ਹੈ, ਭਾਵੇਂ ਸਿੱਖ ਭਰਾ ਹੈ, ਭਾਵੇਂ ਈਸਾਈ ਭਾਈਚਾਰਾ ਹੈ, ਭਾਵੇਂ ਹਿੰਦੂ ਵੀਰ ਹੈ, ਚਾਹੇ ਮੁਸਲਮਾਨ ਵੀਰ ਹੈ, ਚਾਹੇ ਦਲਿਤ ਵਰਗ ਹੈ, ਸਾਰੇ ਵਰਗਾਂ ਵੱਲੋਂ ਬਹੁਤ ਵੱਡਾ ਸਮਰਥਨ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ। ਤੁਸੀਂ ਜਿਹੜੇ ਚੋਣ ਜਲਸੇ ਹੋ ਰਹੇ ਆ Sromniakalidal ਦੇ ਪ੍ਰਧਾਨ ਸਾਹਿਬ ਤੇ, ਉੱਥੋਂ ਹੀ ਅੰਦਾਜ਼ਾ ਲੱਗ ਜਾਂਦਾ ਕਿ ਇਕੱਲੇ ਇਕੱਲੇ ਪਿੰਡ ਦੇ ਵਿੱਚ ਕਿੱਡੇ ਕਿੱਡੀਆਂ ਵੱਡੀਆਂ ਰੈਲੀਆਂ ਵਰਗੇ ਇਕੱਠ ਜਿਹੜੇ ਆ ਉਹ ਹੋ ਰਹੇ। ਉਹਦਾ ਕਾਰਨ ਹੈ ਕਿ ਲੋਕੀ ਹੁਣ ਜਿਹੜਾ ਵੱਡਾ ਵਿਸ਼ਵਾਸਘਾਤ ਪਹਿਲਾਂ ਪੰਜ ਸਾਲ ਕਾਂਗਰਸ ਪਾਰਟੀ ਨੇ ਝੂਠੀਆਂ ਕਸਮਾਂ ਖਾ ਕੇ ਕੀਤਾ ਸੀ, ਫਿਰ ਆ ਝਾੜੂ ਵਾਲਿਆਂ ਨੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ, ਇਹਦੇ ਤੋਂ ਦੁਖੀ ਹੋ ਕੇ ਹੁਣ ਫੇਰ Sromniakalidal ਨੂੰ ਯਾਦ ਕਰਨਾ ਸ਼ੁਰੂ ਹੋ ਗਏ ਕਿ ਕਿੰਨੀ ਵੱਡੀ ਉਦੋਂ ਡਿਵੈਲਪਮੈਂਟ ਹੁੰਦੀ ਸੀ, ਕਿੰਨੀ ਪੰਜਾਬ ਦੇ ਵਿੱਚ ਅਮਨ ਸੀ, ਸ਼ਾਂਤੀ ਸੀ, ਭਾਈਚਾਰਕ ਸਾਂਝ ਸੀ, ਸੰਗਤ ਦਰਸ਼ਨ ਦੇ ਰਾਹੀਂ ਕਿੰਨਾ ਪਿੰਡਾਂ ਨੂੰ ਗ੍ਰਾਂਟ ਮਿਲਦਾ ਸੀ, ਸੋਸ਼ਲ ਵੈਲਫੇਅਰ ਸਕੀਮਾਂ, ਭਾਵੇਂ ਆਟੇ ਦਾਲ ਦੀ ਸਕੀਮ ਸੀ, ਭਾਵੇਂ ਸ਼ਗਨ ਸਕੀਮ ਸੀ, ਚਾਹੇ ਪੈਨਸ਼ਨਾਂ ਸੀ ਜਾਂ ਬੱਚਿਆਂ ਨੂੰ ਸਕੂਲਾਂ 'ਚ ਸਾਈਕਲ ਸੀ, ਹਰ ਪਾਸੇ ਖੁਸ਼ਹਾਲੀ ਸੀ। ਕਿੱਡੇ ਵੱਡੇ ਵਿਕਾਸ ਦੇ ਕੰਮ ਪੰਜਾਬ 'ਚ ਹੋਏ, ਕਿੰਨੀ ਪਾਵਰ ਜਨਰੇਸ਼ਨ ਹੋਈ, ਕਿੰਨੇ ਸਕੂਲ ਅੱਛੀ ਤਰ੍ਹਾਂ ਬਣੇ, ਮੈਰੀਟੋਰੀਅਸ ਸਕੂਲ ਬਣੇ। ਉਹ ਚੀਜ਼ਾਂ ਉਦੋਂ ਤਾਂ ਇਹਨਾਂ ਨੇ ਝੂਠ ਮਾਰ ਕੇ, ਗੁੰਮਰਾਹ ਕਰਕੇ, ਝੂਠੇ ਇਸ਼ੂ ਬਣਾ ਕੇ ਉਹਨਾਂ ਚੀਜ਼ਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਲਟੀਮੇਟਲੀ ਜਿਹੜਾ ਸੱਚ ਆ ਉਹ ਹਮੇਸ਼ਾ ਪ੍ਰਵੇਲ ਕਰਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ। ਅੱਜ ਹੁਣ ਲੋਕੀ ਸੱਚ ਨੂੰ ਯਾਦ ਕਰਨ ਲੱਗ ਗਏ ਆ ਤੇ ਦੁਬਾਰਾ ਸੱਚ ਦੇ ਨਾਲ ਖੜਨਾ ਸ਼ੁਰੂ ਹੋ ਗਏ ਆ। ਇਸ ਕਰਕੇ ਬੜੀ ਚੰਗੀ ਗੱਲ ਆ। ਔਰ ਗਿਆਰਾਂ ਜਿਹੜਾ ਨਵੰਬਰ ਦਾ ਨਤੀਜਾ ਉਹ ਕੁਦਰਤੀ ਹੈ ਕਿ ਉਹ ਤੁਹਾਡੇ ਸਾਹਮਣੇ ਆਏਗਾ, ਜਦੋਂ ਸ਼ਾਨ ਦੇ ਨਾਲ ਇੱਥੋਂ Sromniakalidal ਦੇ ਜਿਹੜੇ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਖੜੇ ਆ, ਉਹ ਸ਼ਾਨ ਦੇ ਨਾਲ ਜਿੱਤਣਗੇ।
ਅੱਛਾ, ਖਾਸ ਤੌਰ ਤੇ ਤਰਨਤਾਰਨ ਜਿਹੜੀ ਇਲੈਕਸ਼ਨ ਤਾਂ ਚੱਲ ਰਹੀ ਹੈ, ਸਾਰੀਆਂ ਸਿਆਸੀ ਪਾਰਟੀਆਂ ਜ਼ੋਰ ਜ਼ਰੂਰ ਲਾ ਰਹੀਆਂ ਨੇ। ਬੀਤੇ ਦਿਨੀ ਕੇਂਦਰ ਦੀ ਹਕੂਮਤ ਦਾ ਇੱਕ ਫਰਮਾਨ ਜਿਹੜਾ ਆਪਾਂ ਦੇਖ ਰਹੇ ਹਾਂ ਯੂਨੀਵਰਸਿਟੀ ਨੂੰ ਲੈ ਕੇ, ਸੈਨੇਟ ਦੀ ਗੱਲਬਾਤ ਕਰ ਲਈਏ, ਸਿੰਡੀਕੇਟ ਦੀ ਗੱਲਬਾਤ ਕਰ ਲਈਏ, ਕਿੱਦਾਂ ਦੇਖਦੇ ਹੋ ਕਿ ਆਪਣੇ ਚੋਣ ਪ੍ਰਚਾਰ ਦੌਰਾਨ ਲੋਕਾਂ ਦੇ ਵਿੱਚ ਇਹ ਗੱਲਬਾਤ ਵੀ ਰੱਖੋਗੇ ਹੁਣ?
ਦੇਖੋ, ਬੜੀ ਅਫਸੋਸਨਾਕ ਗੱਲ ਹੈ ਕਿ ਸਿੱਖ ਕੌਮ ਨੇ, ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ।
ਪਰ ਉਸ ਵੇਲੇ ਕਾਂਗਰਸ ਦਾ ਰਾਜ ਸੀ ਆਜ਼ਾਦੀ ਤੋਂ ਬਾਅਦ, ਤੇ ਪਹਿਲਾਂ ਵੱਡੀਆਂ ਬੇਇਨਸਾਫੀਆਂ ਪੰਜਾਬ ਦੇ ਨਾਲ, ਪੰਜਾਬੀ ਸੂਬੇ ਦੇ ਸੰਬੰਧ ਦੇ ਵਿੱਚ, ਪੰਜਾਬੀ ਬੋਲਦੇ ਇਲਾਕਿਆਂ ਦੇ ਸੰਬੰਧ ਦੇ ਵਿੱਚ, ਪੰਜਾਬ ਦੀ ਰਾਜਧਾਨੀ ਦੇ ਸੰਬੰਧ ਦੇ ਵਿੱਚ, ਪੰਜਾਬ ਦੇ ਪਾਣੀਆਂ ਦੇ ਸੰਬੰਧ ਦੇ ਵਿੱਚ ਕਾਂਗਰਸ ਪਾਰਟੀ ਨੇ ਕੀਤੇ। ਪਰ ਦੇਖੋ ਕਿੰਨਾ ਸਮਾਂ ਲੰਘ ਗਿਆ, ਪਰ ਉਹ ਨੀਤੀ ਜਿਹੜੀ ਕੇਂਦਰ ਸਰਕਾਰ ਦੀ ਪੰਜਾਬ ਦੇ ਵਿਰੁੱਧ ਹੈ, ਉਹ ਅੱਜ ਵੀ ਜਾਰੀ ਹੈ। ਹੁਣ ਯੂਨੀਵਰਸਿਟੀ ਜਿਹੜੀ ਹੈ, ਪੰਜਾਬ ਯੂਨੀਵਰਸਿਟੀ, ਉਹਨੂੰ ਸਾਡੇ ਤੋਂ ਖੋਹਣ ਦਾ ਕੰਮ ਸ਼ੁਰੂ ਹੋ ਗਿਆ। ਜਿਹੜਾ ਯੂਨੀਵਰਸਿਟੀ ਦਾ ਡੈਮੋਕ੍ਰੈਟਿਕ ਸਿਸਟਮ ਹੈ, ਸੈਨੇਟ ਦੇ ਵਿੱਚੋਂ ਜਿਹੜੀ ਹੈਗੀ ਆ ਜਿਹੜੀ ਗ੍ਰੈਜੂਏਟ ਕੈਟੇਗਰੀ ਆ, ਉਹ ਖਤਮ ਕਰ ਦਿੱਤੀ ਗਈ, ਜਿਹਦੇ ਇਲੈਕਸ਼ਨਾਂ ਹੋ ਕੇ ਸਾਰੇ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਐਲੂਮਨਾਈ ਉੱਥੇ ਚੁਣ ਕੇ ਦੁਬਾਰਾ ਜਾ ਕੇ ਆਪਣੀ ਯੂਨੀਵਰਸਿਟੀ ਦੀ ਬਿਹਤਰੀ ਵਾਸਤੇ, ਅਕੈਡਮਿਕਸ ਵਾਸਤੇ, ਬਾਕੀ ਕੰਮਾਂ ਵਾਸਤੇ ਯੋਗਦਾਨ ਪਾਉਂਦੇ ਸੀ, ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਾ ਕਰ ਦਿੱਤਾ। ਨੰਬਰ ਵੀ ਘਟਾਤਾ, ਨੋਮੀਨੇਸ਼ਨ ਦੀ ਸੀਟਾਂ ਵਧਾਤੀਆਂ ਤੇ ਸੀਮਤ ਜਿਹੀ ਇਲੈਕਸ਼ਨ ਜਿਹੜੀ ਹੈ ਸੈਨੇਟ ਦੇ ਵਿੱਚ ਰਹਿ ਗਈ, ਤੇ ਜਿਹੜੀ ਸਿੰਡੀਕੇਟ ਆ ਉਹ ਸਾਰੀ ਦੀ ਸਾਰੀ ਨੋਮੀਨੇਟਡ ਹੀ ਕਰ ਦਿੱਤੀ। ਇਹ ਜਿਹੜੀ ਨੀਅਤ ਹੈ ਕੇਂਦਰ ਸਰਕਾਰ ਦੀ, ਬਹੁਤ ਮਾੜੀ ਹੈ, ਕਿਉਂਕਿ ਦੇਖੋ ਇਹ ਜਿਹੜੀਆਂ ਤਿੰਨ ਚੀਜ਼ਾਂ ਸੀ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਪੰਜਾਬ ਯੂਨੀਵਰਸਿਟੀ ਹੈ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਇਹ ਤਿੰਨ ਚੀਜ਼ਾਂ ਜਿਹੜੀਆਂ ਉਸ ਵੇਲੇ inter state body corporate declare ਹੋਈਆਂ ਸੀ। ਪਹਿਲਾਂ ਕਾਂਗਰਸ ਨੇ ਕੰਮ ਸ਼ੁਰੂ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਸਾਜ਼ਿਸ਼ ਰਚੀ। ਉਹਨੂੰ ਆ ਕੇ ਬੀਜੇਪੀ ਨੇ ਵੀ ਪਾਣੀ ਪਾਇਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਪਾਣੀ ਪਾਇਆ, ਤੇ ਅੱਜ ਹਰਿਆਣੇ ਦੀ ਕਮੇਟੀ ਵੱਖਰੀ ਬਣ ਗਈ। ਹੁਣ ਪਹਿਲਾਂ ਸਾਜ਼ਿਸ਼ ਚੱਲੀ ਸੀ ਜਦੋਂ ਨੌਂ ਜੁਲਾਈ ਦੋ ਹਜ਼ਾਰ ਤੇਈ ਨੂੰ ਜੈਪੁਰ ਦੇ ਵਿੱਚ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਦੀ ਅਗਵਾਈ ਦੇ ਵਿੱਚ ਨਾਰਥ ਜ਼ੋਨਲ ਕੌਂਸਲ ਮੀਟਿੰਗ ਹੋਈ ਸੀ, ਉੱਥੇ ਕੇਜਰੀਵਾਲ ਵੀ ਹਾਜ਼ਰ ਸੀ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹਨਾਂ ਦੇ ਜਿਹੜੇ ਵਿੱਤ ਮੰਤਰੀ ਚੀਮਾ ਸਾਹਿਬ ਹਾਜ਼ਰ ਸੀਗੇ। ਉੱਥੇ ਫੇਰ ਪੰਜਾਬ ਤੇ ਹਰਿਆਣੇ ਦੇ ਜਿਹੜੇ ਦੁਵੱਲੇ ਮਸਲੇ ਆ, ਉਹ ਦੁਬਾਰਾ ਬੈਠ ਕੇ ਹੱਲ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਸਹਿਮਤੀ ਦੇ ਕੇ ਆਈ ਸੀ। ਅੱਜ ਜਿਹੜੀ ਸਜ਼ਾ ਅੱਜ ਭੁਗਤ ਰਹੇ ਹਾਂ ਅਸੀਂ, ਇਹ ਉਸ ਜਿਹੜੀ ਸਾਜ਼ਿਸ਼ ਦਾ ਹੀ ਹਿੱਸਾ ਹੈ ਜਿਹੜੀ ਜੈਪੁਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਮੀਟਿੰਗ ਹੋਈ ਸੀ। ਉਦੋਂ ਬਾਅਦ ਹੀ ਆ ਕੇ ਐਸ ਵਾਈ ਐਲ ਦੀਆਂ ਮੀਟਿੰਗਾਂ ਹਰਿਆਣੇ ਦੇ ਮੁੱਖ ਮੰਤਰੀ ਨਾਲ ਕੀਤੀਆਂ Bhagwantmann ਜੀ ਨੇ। ਉਸ ਤੋਂ ਬਾਅਦ ਹੀ ਜਿਹੜੀ Chandigarh ਦੇ ਵਿੱਚ ਵੱਖਰੀ ਵਿਧਾਨ ਸਭਾ ਦੀ ਜਗ੍ਹਾ ਦੀ ਮੰਗ ਹਰਿਆਣੇ ਦੀ ਕੀਤੀ। ਉਸ ਤੋਂ ਬਾਅਦ ਹੀ ਪੁਰਾਣੇ ਕਾਲਜ ਜਿਹੜੇ ਆ ਦੁਬਾਰਾ ਯੂਨੀਵਰਸਿਟੀ ਨਾਲ ਅਟੈਚ ਕਰਨ ਦੀ ਮੰਗ ਜਿਹੜੀ ਹਰਿਆਣੇ ਦੀ ਕਰਨੀ ਸ਼ੁਰੂ ਕੀਤੀ। ਇਹ ਜਿਹੜੀ ਉੱਥੇ ਸਹਿਮਤੀ ਦੇ ਕੇ ਆਏ ਸੀ ਜੈਪੁਰ, ਇਹ ਉਹਦਾ ਨਤੀਜਾ ਅੱਜ ਪੰਜਾਬ ਭੁਗਤ ਰਿਹਾ। ਅੱਜ ਮੈਂ ਸੁਣ ਲਿਆ ਸੀ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਅਸੀਂ ਕੋਰਟਾਂ 'ਚ ਜਾਵਾਂਗੇ, ਦੂਜੇ ਜਾਵਾਂਗੇ। ਇਹ ਤਾਂ ਬਹਾਨੇਬਾਜ਼ੀ ਹੈ ਹੁਣ ਤੱਕ। ਪਹਿਲਾਂ ਦੱਸੋ ਕਿ ਇਹ ਸਹਿਮਤੀਆਂ ਕਿਹਨੇ ਦਿੱਤੀਆਂ?
ਕੀ ਹੋ ਸਕਦਾ ਸੀ ਕਿ ਇੱਦਾਂ ਜਿਹੜੀ ਹੈ ਧੱਕੇ ਦੇ ਨਾਲ ਸਾਡੇ ਦੋ ਸੌ ਤੋਂ ਵੱਧ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਅਟੈਚਡ ਹੈ?
ਨਹੀਂ, ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਉਸ ਸਭ ਦਾ ਰੋਲ ਅਦਾ ਨਹੀਂ ਕੀਤਾ?
ਪੰਜਾਬ ਸਰਕਾਰ ਨਾਲ ਰਲੀ ਹੋਈ ਹੈ, ਮੈਨੂੰ ਕਹਿਣ 'ਚ ਕੋਈ ਦਰਜ ਨਹੀਂ। ਇਹਨਾਂ ਪੁੱਛੋ ਵੀ ਨੌਂ ਜੁਲਾਈ ਦੀ ਜਿਹੜੀ ਦੋ ਹਜ਼ਾਰ ਤੇਈ ਦੀ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਜੈਪੁਰ ਦੀ ਹੋਈ ਹੈ, ਉਹਦੇ ਮਿੰਟਸ ਆਫ ਮੀਟਿੰਗ ਕੱਢੋ। ਉੱਥੇ ਕਿਉਂ ਸਹਿਮਤੀਆਂ ਦੇ ਕੇ ਆਏ ਸੀ ਵੀ ਇਹ ਪੰਜਾਬ ਤੇ ਹਰਿਆਣੇ ਦੇ ਜਿਹੜੇ ਮੁੱਦੇ ਆ, ਇੱਥੇ ਦੁਬਾਰਾ ਦੋਨੇ ਮੁੱਖ ਮੰਤਰੀ ਬੈਠਣਗੇ, ਕਿਹੜੇ ਮੁੱਦੇ ਆ?
ਅੱਛਾ, ਸ਼੍ਰੋਮਣੀ ਅਕਾਲੀ Sromniakalidal ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਕੋਈ ਪ੍ਰੋਟੈਸਟ, ਕੋਈ ਜਾਂ ਸੈਂਟਰ ਗਵਰਨਮੈਂਟ ਨੂੰ ਕੋਈ ਮੰਗ ਪੱਤਰ, ਕੋਈ ਆਪਣੇ ਤੌਰ ਤੇ ਕੋਈ ਕਾਰਜ ਕਰੂਗੀ?
ਦੇਖੋ, ਅਸੀਂ ਪਹਿਲਾਂ ਤਾਂ ਲੋਕਾਂ ਦੀ ਕਚਹਿਰੀ 'ਚ ਬੈਠੇ ਹਾਂ, ਇੱਥੇ ਵੀ ਇਹ ਮੁੱਦਾ ਡਟ ਕੇ ਲੋਕਾਂ ਦੇ ਵਿੱਚ ਅਸੀਂ ਰੇਜ਼ ਕਰਨਾ ਸ਼ੁਰੂ ਕਰ ਦਿੱਤਾ। ਇਲੈਕਸ਼ਨ ਤੋਂ ਬਾਅਦ ਤਗੜੇ ਹੋ ਕੇ ਜਿਵੇਂ ਵੀ ਡਿਫੈਂਡ ਕਰਨਾ ਪਿਆ, ਇਹ ਜਿਹੜਾ ਧੱਕਾ ਹੈਗਾ ਕੇਂਦਰ ਸਰਕਾਰ ਦਾ, ਇਹਨੂੰ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਦੇ। Sromniakalidal ਪਹਿਲਾਂ ਵੀ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਲੜਿਆ ਤੇ ਹੁਣ ਵੀ ਡਟ ਕੇ ਇਹਦਾ ਜਵਾਬ ਅਸੀਂ ਦਿਆਂਗੇ।
ਠੀਕ, ਸ਼ੁਕਰੀਆ। ਸੋ ਇਹ ਸਨ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜੋ ਵੀ ਯੂਨੀਵਰਸਿਟੀ ਦਾ ਮਸਲਾ ਆਇਆ, ਇਹ ਪੰਜਾਬ ਸਰਕਾਰ ਇਸ ਦੇ ਲਈ ਜ਼ਿੰਮੇਵਾਰ ਹੈ। ਦੂਸਰੇ ਪਾਸੇ ਤਰਨਤਾਰਨ ਦਾ ਸਿਆਸੀ ਅਖਾੜਾ ਭਖਿਆ ਹੋਇਆ। ਮੈਂ ਗੁਰਪ੍ਰੀਤ ਸਿੰਘ, ਤਰਨਤਾਰਨ ਤੋਂ ਪ੍ਰਾਈਮ ਟੁਡੇ ਦੀ ਰਿਪੋਰਟ।